ਕੀ ਹਾਲ ਚਾਲ ਆ ਦੋਸਤੋ? ਹੋਰ ਮੇਰੇ ਵੀਰ ਸਾਰੇ ਠੀਕ ਠਾਕ ਆ? ਸਾਰਿਆਂ ਦੇ ਜਾਨਵਰ ਠੀਕ ਠਾਕ ਆ ਜੀ? ਲੋ ਬਾਈ ਜੀ, ਆ ਰਹਿ ਗਈ ਸੀ ਕਣਕ, ਕੱਲ੍ਹ ਟਰਾਲੀ 'ਚ ਪਈ ਨਹੀਂ ਸੀਗੀ, ਬਾਹਲੀਆਂ ਭਰ ਗਈਆਂ ਸੀ ਤੇ ਇਹਦੇ 'ਚੋਂ ਥੋੜ੍ਹੀ ਜਿਹੀ ਲੈ ਕੇ ਜਾਣੀ ਆ, ਤੋਲ ਆਵਾਂਗੇ ਅੱਜ, ਉਹਨਾਂ ਦੇ ਹੀ ਲੈ ਆਓ। ਲਓ ਜੀ, ਚੀਰੇ ਕੇ ਕਬੂਤਰ ਵਿਖਾਉਣਾ। ਆ ਜਾਂਦੇ। ਲਓ ਜੀ ਬਾਈ ਜੀ, ਤਿੰਨ ਛੱਡੇ ਆਪਾਂ, ਇੱਕ ਤਾਂ ਨੀਲਾ ਛੱਡਤਾ ਤੇ ਇੱਕ ਪੱਲੇ ਵਾਲੀ ਛੱਡਤੀ ਤੇ ਇੱਕ ਬਗਲ ਵਾਲੀ ਛੱਡਤੀ, ਆ ਜਾਂਦਾ ਗਾ। ਤੇ ਨੀਲਾ, ਪੱਲੇ ਵਾਲੀ ਤੇ ਬਗਲ ਵਾਲੀ, ਇਹ ਤਿੰਨ ਛੱਡਤੇ ਤੇ ਦੂਜੇ ਕੱਲ੍ਹ ਨੂੰ ਮੁੜ ਕੇ 12 ਤਰੀਕ ਨੂੰ। ਲਓ ਜੀ ਬਾਈ ਜੀ, ਕਬੂਤਰ ਉਤਰਿਆ ਆ ਤੇ ਗਰਮੀ ਅੱਜ ਖਾਸੀ ਆ, ਹਵਾ ਵੀ ਚੱਲੀ ਜਾਂਦੀ ਆ ਤੇ ਗਰਮੀ ਵੀ ਅੱਜ ਖਾਸੀ ਆ। ਜਿਹੜੀ ਆਪਾਂ ਤੜਕੇ ਕਣਕ ਲੈ ਕੇ ਗਏ ਸੀ, ਉਹ ਤੋਲ ਜਾਂਦੀ ਆ ਤੇ ਬਦਾਮ ਲੈਣ ਜਾਣਾ ਸੀ, ਜੋਧ ਨੇ ਫੋਨ ਹੀ ਨਹੀਂ ਕੀਤਾ ਗਾ। ਫੋਨ ਕਰੂਗਾ, ਕਬੂਤਰ ਕਬਾਤਰ ਘਰੇ ਬਹਿਣਗੇ, ਫੇਰ ਜਾਵਾਂਗੇ। ਇਹਨਾਂ ਨੂੰ ਟਾਈਮ ਨਾਲ ਬਹਾ ਲਾਂਗੇ, ਫਿਰ ਚੱਲਦੇ ਹਾਂ ਆਪਾਂ ਬਦਾਮ ਲੈਣ, ਬਦਾਮ ਲੈ ਆਵਾਂਗੇ। ਤੇ ਲੜਾਈ ਬਾਈ ਲੱਗੀ ਪਈ ਆ, ਲੱਗ ਗਈ, ਹੁਣ ਦੇਖੋ ਕੀ ਮਾਹੌਲ ਬਣਦਾ। ਤੇ ਜਵਾਰ ਬੀਜ ਦਿਆਂਗੇ ਇੱਥੇ, ਬੱਤਰ ਆ ਗਿਆ ਜਦੋਂ। ਦੋਵਾਂ ਤਿੰਨਾਂ ਦਿਨਾਂ ਤੋਂ ਛੱਡੇ ਸੀ, ਅੱਜ ਨੀਲਾ ਤੇ ਦੋ ਕਬੂਤਰੀਆਂ ਛੱਡੀਆਂ ਸੀਗੀਆਂ, ਇਹ ਬਹਿ ਗਿਆ ਤੇ ਪਾਣੀ ਪੂਣੀ ਰੱਖਤੇ ਇਹਨਾਂ ਨੂੰ, ਫਿਰ ਪਾਣੀ ਪੂਣੀ ਖਿੱਚਣਗੇ ਤੇ ਫਿਰ ਉਸ ਤੋਂ ਬਾਅਦ। ਲਓ ਜੀ ਬਾਈ, ਆਹ ਲੀਲਾ ਕਬੂਤਰ ਰਹਿ ਗਿਆ ਬਦਾਮ ਪਾਉਣਾ ਨੂੰ ਇੱਕ, ਤੇ ਇੱਕ ਬਗਲ ਵਾਲੀ ਕਬੂਤਰੀ ਰਹਿ ਗਈ, ਬਾਕੀ ਸਾਰਿਆਂ ਨੂੰ ਦਿੱਤੇ ਆਪਾਂ ਪਾ। ਤੇ ਆਹ ਦੋਵੇਂ ਚੁਗੀ ਜਾਂਦੀਆਂ, ਉਹ ਚੀਨੀ ਚੁਗੀ ਜਾਂਦੀ ਕਾਲਸਰੀ ਤੇ ਆਹ ਚੁਗੀ ਜਾਂਦੀ ਆ। ਤੇ ਇਹ ਦੋਵੇਂ ਪਾਣੀ ਖਿੱਚ ਲੈਣਗੇ, ਫਿਰ ਇਹਨਾਂ ਨੂੰ ਬਦਾਮ ਪਾ ਕੇ ਦੂਜਿਆਂ ਨੂੰ ਦਾਣਾ ਪਾਣੀ ਪਾਉਣ ਲੱਗਦੇ ਆ। ਬਸ ਦਾਣਾ ਪਾਣੀ ਪਾ ਕੇ ਦੂਜੇ ਕਬੂਤਰਾਂ ਨੂੰ, ਫਿਰ ਚੱਲਦੇ ਆਪਾਂ ਬਦਾਮ ਲੈਣ ਜਾਣਾ, ਬਦਾਮ ਲੈ ਕੇ ਆਉਣੇ ਆ। ਲਓ ਜੀ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਤੇ ਬਦਾਮਾਂ ਵਾਲਿਆਂ ਨੂੰ ਅੱਜ ਬਦਾਮ ਥੋੜ੍ਹੇ ਜਿਹੇ ਲੇਟ ਹੀ ਹੋ ਗਏ ਸੀਗੇ, ਬਦਾਮ ਪਾਤੇ ਆ। ਤੇ ਆਪਾਂ ਬਦਾਮ ਲੈਣ ਵੀ ਜਾਣਾ ਤੇ ਆ ਖੇਡੀ ਜਾਂਦਾ ਲੈ, ਪਾਣੀ ਨਾਲ ਨਹਾਉਂਦਾ ਸਾਲਾ। ਇਹਨਾਂ ਨੂੰ ਨਵ੍ਹਾਉਣੇ ਆ ਇੱਕ ਦਿਨ, ਇਹ ਵੀ ਕਰਦੇ ਆ, ਪਾ ਕੇ ਬੱਠਲ 'ਚ ਪਾਣੀ ਛੱਡਦੇ ਆ ਇਹਨਾਂ ਨੂੰ, ਵਿੱਚ ਨਹਾ ਲੈਣ। ਲਓ ਜੀ ਬਾਈ ਜੀ, ਬਦਾਮ ਲੈਣ ਆਪਾਂ ਚੱਲਦੇ ਆ। ਤੇ ਮੌਸਮ ਹੈਗਾ ਖਰਾਬ, ਤੇ ਮੌਸਮ ਖਰਾਬ ਆ ਤੇ ਬਦਾਮ ਜਮਾਂ ਹੀ ਹੈ ਨਹੀਂ, ਲਿਆਉਣੇ ਹੀ ਪੈਣੇ ਆ।
ਲਓ ਬਾਈ ਓਏ, ਲਓ ਬਾਈ ਓਏ, ਤੂੰ ਤਾਂ ਨਹਾਤਾ ਨੂਤਾ ਵੀ ਨੀਗਾ। ਲਓ ਜੀ ਬਾਈ ਜੀ, ਹੁਣ ਆਪਾਂ ਦੇਣ ਲੱਗੇ ਹਾਂ ਕਬੂਤਰਾਂ ਨੂੰ ਪਾਣੀ ਦੇ ਕੇ ਤੇ ਤੜਕੇ ਛੱਡਣ ਵਾਲਿਆਂ ਨੂੰ, ਜੋਤ ਵਰਗੇ ਆ ਖੜੇ। ਤੇ ਆਪਾਂ ਬਾਈ ਜੀ ਗਏ ਸੀ ਫਰੀਦਕੋਟ, ਬਦਾਮ ਲੈ ਕੇ ਆਏ ਆ ਹੁਣ ਤੇ ਸ਼ੈਂਪੀ ਛੱਡਤੀ ਆ। ਤੇ ਇਹਨਾਂ ਨੂੰ ਕਬੂਤਰਾਂ ਨੂੰ ਆਪਾਂ ਦੇ ਕੇ ਪਾਣੀ ਜਿਹੜੇ ਛੱਡਣੇ ਆ। ਤੇ ਠੀਕ ਆ ਬਾਈ ਜੀ, ਆਪਾਂ ਹੁਣ ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਰਾਤ ਨੂੰ ਮੇਰਾ ਵੀਰ ਲਾਈਟਾਂ ਲੂਟਾਂ ਬੁਝਾ ਕੇ ਰੱਖਿਆ ਕਰੋ, ਕਿਉਂਕਿ ਮਾਹੌਲ ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਬਣਿਆ ਪਿਆ। ਤੇ ਬਾਈ ਜੀ, ਅੱਜ vlog ਕੋਈ ਐਡਾ ਖਾਸ ਨਹੀਂ ਬਣਿਆ ਗਾ, ਕਿਉਂਕਿ ਬਸ ਆ ਮਾੜਾ ਮੂਡ ਜਿਹਾ ਤੇ ਮੇਰਾ ਵੀਰ ਐਕਸੈਪਟ ਕਰਿਓ। ਤੇ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਤੇ ਭੁੱਲ ਚੁੱਕ ਦੀ ਖਿਮਾ।